ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇਵ ਲਾਗ ਰਹੇ ਹੋ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਬਰਾਸ ਭਾਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਕੋ ਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਤ ਸੰਭਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਭ ਸੋ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਧਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਆਉ ਕੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰਿਤ ਪਾਲ ਲੈ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਆਉ ਮਨ ਬिलास ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪੈ ਰਖਾਈ ਤਨਾ ਸ੍ਰੀ ਮਹਲਾ 5ਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉਸੇ ਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨਾ ਪੈਰ ਸਾਈ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5ਮਾ ਆਉ ਕੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਹ ਸਾਸ ਪ੍ਰਤ ਪਾਲ ਲੈ ਪ੍ਰਭ ਸੇਵਲਾ ਅਗ ਰਹੇ ਮਰਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਬिलास ਭਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਰਖਾਈ ਤਨਾ ਸ੍ਰੀ ਮਹਾਲਾ ਪੰਜ ਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਦਿਰ ਸੰਭਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸ ਕਰਪਾਲੇ ਪ੍ਰਾਉਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇ ਲਾਗ ਰਹੇ ਹੋ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਲਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਉ ਕੋ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਾਉ ਸਿਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿੰਘਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਤੈਜ ਰਖਾਈ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸਪ੍ਰਿਤ ਪਾਲੇ ਪ੍ਰਭ ਸੇਵਲਾ ਅਗ ਰਹੇ ਹੋ ਮਰਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬ੍ਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਉਰ ਨ ਪੈ ਰਖਾਈ ਤਨਾਹ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਿ ਸੰਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਭ ਸਿਓ ਲਗ ਰਹੇ ਅਮਰ ਚੀਤ ਆਦੰਤ ਪ੍ਰਭ ਸਰ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇ ਲਾਗ ਰਹੇ ਹੋ ਮੇਰੇ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਭ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਬੜਾਈ ਹਰਿ ਸਿਮਰ ਸਿਮਰ ਆਨੰਦ ਕਰਨ ਰਹਿਨ ਕੈ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇਵ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਿਲਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਉਰਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈਜ ਰਖਾਈ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪਾਇ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਭ ਸਿਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਰ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬੜਾਈ ਹਰਿ ਸਿਮਰ ਸਿਮਰ ਆਨੰਦ ਕਰਨ ਰਹਿਨ ਕੈ ਪ੍ਰਭ ਪੂਰਨ ਪੈ ਰਤਾ ਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰਿਤ ਪੱਲੇ ਪ੍ਰਭ ਸੇਵਲਾਗ ਰਹੇ ਹੋ ਮੇਰਾ ਚੀਤ ਆਦੰਤ ਤਪ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਗੁਰ ਨ ਪੈ ਰਖਾਈ ਤਰਾ ਸ੍ਰੀ ਮਹਲਾ 5 ਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਜ਼ਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸ ਕਰ ਪਾਲੇ ਪ੍ਰਭ ਸਿਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇਲਾ ਆਗ ਰਹਿਓ ਮਰ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਪਾਏ ਸਾਹਿਬ ਕੈ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਗੁਰ ਨ ਪੈ ਰਖਾਈ ਤਨਾ ਸ੍ਰੀ ਮਹਲਾ 5 ਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉ ਸਾਸਾ ਸਤਿ ਸ੍ਰੀ ਪਾਲੇ ਪ੍ਰਭ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਾਈ ਸਾਹਿਬ ਕਹੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈਰਨਾਈ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਕੂਰਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸੰਭਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਤ ਸਪ੍ਰਿਤ ਪਾਲੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਤਾ ਕੋ ਉਰ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕਹਿ ਅਚਰਜ ਦੇਖ ਬੜਾਈ ਹਰ ਸਿੰਘ ਹਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਘੁਰ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਿ ਸੰਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਤਾਸ ਕਰ ਪਾਲੇ ਪ੍ਰਭ ਸਿਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇਵ ਲਾਗ ਰਹੇ ਹੋ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਗੁਰ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉ ਸਾਸ ਸਤਿ ਸ੍ਰੀ ਅਕਾਲ ਪ੍ਰਭ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਬੀਤ ਰਹਾ ਮਨ ਬਿਲਾਸ ਭਾਈ ਸਾਹਿਬ ਕਹੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਰਖਾਈ ਓਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰੀਤ ਪਾਲੇ ਪ੍ਰਭ ਸੇਵਾਲਾ ਅਗਰਹਿਓ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਪਾਏ ਸਾਹਿਬ ਕੈ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪਾਇ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉ ਸਾ ਸਾਸਿ ਕਰਪਾਲੇ ਪ੍ਰਭ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਤ੍ਰ ਪਾਲੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਭਾਈ ਸਾਹਿਬ ਕੈ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਾਉ ਕੋ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਾਉ ਸੇ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕਹਿ ਅਚਰਜ ਦੇਖ ਬੜਾਈ ਹਰ ਸਿੰਘ ਹਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨ ਪੈ ਜਿ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਪ੍ਰਿਤ ਪਾਲੇ ਪ੍ਰਭ ਸੇਵਲਾ ਅਗ ਰਹਿਓ ਮਰਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਰਾਸ ਪਾਏ ਸਾਹਿਬ ਕੈ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਾਉ ਕੋ ਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉ ਸਾ ਸਾਸਿ ਕਰਪਾ ਲੈ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈਰ ਨਾਈ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲ ਲੈ ਪ੍ਰਭ ਸੇ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਿਰਾਸ ਪਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਉਨਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉ ਸਾ ਸਤਿ ਸ੍ਰੀਪਾਲੇ ਪ੍ਰਭ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਰਖਾਈ ਧੰਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰੀਤ ਪਾਲ ਲੈ ਪ੍ਰਭ ਸੇ ਲਾਗ ਰਹੇ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਿਲਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਤਕੂਰ ਨ ਪੈ ਰਖਾਈ ਤਨਾਹ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰਿ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨਾ ਪੈ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰੀਤ ਪਾਲ ਲੈ ਪ੍ਰਭ ਸੇਵਲਾਗ ਰਹੇ ਹੋ ਮੇਰਾ ਚੀਤ ਆਦੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬ੍ਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪੈ ਰਖਾਈ ਤਰਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਿ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਭ ਸਿਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਰਖਾਈ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਤ ਸਪਤ ਪਾਲ ਲੈ ਪ੍ਰਭ ਸੇਵਾਲਾ ਅਗਰੇ ਹੋ ਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਰਾਸ ਪਾਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਗੁਰ ਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸਿਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨ ਪੈ ਜਰਖਾਈ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਥ ਸਾਸਪ੍ਰੀਤ ਪੱਲੇ ਪ੍ਰਭ ਸੇਵਲਾ ਅਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਿਰਾਸ ਪਾਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਉਰ ਨ ਪੈ ਰਖਾਈ ਤਨਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਭ ਸਿਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕ ਪ੍ਰਭ ਪੂਰਨ ਪੈ ਜਿ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸਪ੍ਰਿਤ ਪਾਲੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਰਾਸ ਪਾਏ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਕੂਰ ਨ ਪੈ ਰਖਾਈ ਤਨਾਹ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸੰਮਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾ ਲੈ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਤ ਸਪ੍ਰਿਤ ਪਾਲ ਲੈ ਪ੍ਰਭ ਸੇ ਲਾਗ ਰਹੇ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਾਨ ਬਿਰਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਉ ਪੂਰਨ ਪੈ ਰਖਾਈ ਤਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸਿਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਦਾ ਹਨ ਕਾ ਪ੍ਰਭ ਪੂਰਨ ਪੈ ਰਖਾਈ ਸਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਕ੍ਰਿਤ ਪਾਲੇ ਪ੍ਰਭ ਸੇਵ ਲਾਗ ਰਹੇ ਹੋ ਮੇਰਾ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਲਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭੂ ਕੋ ਨ ਪਾਇ ਰਖਾਈ ਤਰਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕਉਸਾ ਸਾਸਿ ਕਰ ਪਾਲੇ ਪ੍ਰਾਉ ਸੇਉ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਰਖਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲ ਲੈ ਹੱਥ ਦੇ ਰੱਖੇ ਆਪਣੇ ਕੋ ਸਾ ਸਾਸਤ ਸਪ੍ਰਿਤ ਪਾਲ ਲੈ ਪ੍ਰਭ ਸੇਵ ਲਾਗ ਰਹੇ ਹੋ ਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਓ ਮਾਨ ਬਿਲਾਸ ਭਾਈ ਸਾਹਿਬ ਕੈ ਅਚਰਜ ਦੇਖ ਬੜਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪਉ ਪੂਰਨ ਪੈ ਰਖਾਈ ਤਾ ਸ੍ਰੀ ਮਹਲਾ ਪੰਜਮਾ ਔਖੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕਉਸਾ ਸਾਸਿ ਕਰਪਾਲੇ ਪ੍ਰਾਉ ਸਿਓ ਲਾਗ ਰਹੇ ਅਮਰ ਚੀਤ ਆਦੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਬੀਤ ਰਹਾਉ ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬੜਾਈ ਹਰਿ ਸਿਮਰਿ ਸਿਮਰ ਆਨੰਦ ਕਰਨ ਦਾ ਹਨਕਰ ਪ੍ਰਭ ਪੂਰਨ ਪੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ